ਫੈਮਿਲੀ ਆ ਗਈ। ਇੱਧਰ ਕੈਮਰੇ ਦੋ ਦੋ ਲੱਗੇ ਜਿਵੇਂ ਮੰਤਰੀ ਆਏ ਹੁੰਦੇ ਨੇ। ਲਓ ਜੀ, ਕੈਮਰੇ ਆਪਾਂ ਨੇ ਦੋ ਦੋ ਲਾਤੇ ਕਿ ਜਿਵੇਂ ਮੰਤਰੀ ਆਏ ਹੁੰਦੇ ਨੇ। Full on excitement oh my god ਚੱਕੋ ਜੀ।
ਪਿੱਛੇ ਕਰ ਓ ਮਾਈ ਗॉड ਗਗਨ
ਲਓ ਜੀ। ਓ ਮਾਈ ਗॉड ਬਿਗ ਸਰਪ੍ਰਾਈਜ਼
ਓ ਓ ਮਾਈ ਗॉड ਮੇਰੇ ਲੁੰਗੜੇ ਖੜੇ ਹੋ ਗਏ
ਤੂੰ ਪਹਿਲਾਂ ਲੂੰਗੜੇ ਖੜੇ ਕਰ ਲੈ। ਲਓ ਜੀ ਬਿਗ ਸਰਪ੍ਰਾਈਜ਼ ਬਹੁਤ ਹੀ ਵੱਡਾ ਸਰਪ੍ਰਾਈਜ਼ ਜਿਹੜਾ ਅਸੀਂ ਐਕਸਪੈਕਟ ਨਹੀਂ ਕੀਤਾ ਸੀ। ਤੇ ਪਹਿਲੀ ਗੱਡੀ ਵੀ ਮੈਨੂੰ ਲੱਗਦਾ ਮੈਂ ਤੇਲ ਚੋ ਕੇ ਲੰਘਾਈ ਸੀ ਤੇ ਆਹ ਵਾਲੀ ਅੱਜ ਸ਼ਗਨ ਕੱਢ ਲਏ ਬਿਨਾ ਮੈਂ ਨਹੀਂ ਜਾਣ ਦਿੰਦੀ ਇਹਨਾਂ ਨੂੰ ਅੱਗੇ। ਅੱਜ ਇਹਨਾਂ ਤੋਂ ਸ਼ਗਨ ਲੈ ਕੇ ਇਹਨਾਂ ਦੀ ਗੱਡੀ ਅੱਗੇ ਜਾਣ ਦੇਣੀ ਆ ਤੇ ਲਓ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਦੀ ਕਿਰਪਾ ਦੇ ਨਾਲ ਦੂਜੀ ਗੱਡੀ ਸਾਡੇ ਘਰੇ ਪਹੁੰਚ ਚੁੱਕੀ ਹੈ। ਆਹ ਦੇਖੋ ਜੀ, ਕੈਮਰੇ ਤੇ ਕੈਮਰਾ। 500 ਰੁਪਇਆ ਸ਼ਗਨ ਲੱਗੂਗਾ 100 ਰੁਪਏ ਨਾਲ ਨਹੀਂ ਸਰਨਾ। 500 ਰੁਪਇਆ ਸ਼ਗਨ ਲੱਗੂਗਾ 100 ਰੁਪਏ ਨਾਲ ਨਹੀਂ ਸਰਨਾ ਹੈਗਾ। ਨਾ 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 ਨਾ। ਮੈਂ ਕਿਹਾ 500 ਰੁਪਇਆ ਸ਼ਗਨ ਲੱਗੂਗਾ 100 ਰੁਪਏ ਨਾਲ ਨਹੀਂ ਸਰਨਾ ਹੈਗਾ।
ਬਸ ਅ ਮੈਂ ਤੇਲ ਮੈਂ ਤਾਂ ਨਹੀਂ ਮੈਨੂੰ ਮਿਲਣਾ ਕਿ ਤੈਨੂੰ ਮਿਲਣਾ
ਨਹੀਂ, ਸ਼ਗਨ ਸ਼ਗਨ ਮੈਂ ਲੈਣਾ, ਤੇਲ ਤੂੰ ਚੋਂਦੀ।
ਆਹੋ ਇਹ ਤਾਂ ਹਮੇਸ਼ਾ ਹੀ ਨਾ ਇਨਸਾਫੀ ਰਹੀ ਮੇਰੇ ਨਾਲ।
ਤੇ ਅਸੀਂ ਅਸੀਂ ਬੰਦਲਾ ਚੁੱਕੇ ਆ ਦੇਖ ਕੇ।
ਓ ਵਾਓ ਵਾਓ ਸੱਚੇ ਪਾਤਸ਼ਾਹ ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਵੀ ਮਿੱਤਰੋ ਇੱਕ ਗੱਡੀ ਹੋਰ।
ਇੱਕ ਗੱਡੀ ਹੋਰ। ਵਾਹਿਗੁਰੂ ਵਾਹਿਗੁਰੂ।
ਹੈਲੋ ਗਾਇਸ
ਤੇ ਫਤਿਹ ਹੁਰੀ ਤਾਂ ਹੀ ਗਏ ਸੀਗੇ ਤੇ ਫਤਿਹ ਮੈਨੂੰ ਲੱਗਦਾ ਫਤਿਹ ਦਾ ਕਮਲਾ ਹੋਇਆ ਹੋਣਾ ਪੂਰਾ।
ਓ ਵਾਹਿਗੁਰੂ
ਪੂਰਾ ਜੀ ਪੂਰਾ।
ਫਤਿਹ ਦਾ ਸਰਪ੍ਰਾਈਜ਼ ਦੇ ਕੇ ਪੂਰਾ ਕਮਲਾ ਹੋ ਗਿਆ ਹੋਣਾ।
ਗੱਡੀ ਹੈ ਕਿਹੜੀ ਪਹਿਲਾਂ ਦੱਸੋ ਓ ਮਾਈ ਗॉड ਗ੍ਰੈਂਡ ਵਿਟਾਰਾ ਓ ਹੋ ਹੋ
ਮੈਂ ਤਾਂ ਨਾ ਹੀ ਨਹੀਂ ਪੜਿਆ ਗੱਡੀ ਦਾ ਐਕਸਾਈਟਮੈਂਟ ਐਕਸਾਈਟਮੈਂਟ 'ਚ।
ਹੈਲੋ
ਮੈਂ ਤਾਂ ਨਾ ਹੀ ਪੜਨਾ ਭੁੱਲ ਗਈ ਗੱਡੀ ਦਾ।
ਗੱਡੀ ਦਾ ਨਾਂ ਪੜਿਆ ਨੀ ਤੁਸੀਂ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ ਬਾਸੀ ਫੈਮਿਲੀ ਨੂੰ ਬਹੁਤ ਬਹੁਤ
ਉਹ ਫਸ ਗਿਆ ਅੰਦਰ।
ਗਗਨ ਆ ਜਾ ਛੇਤੀ ਕਰ ਅੱਧੇ ਤੇ ਕਰ ਲਈਏ ਅੱਧੇ ਤੇ ਕਰ ਲਈਏ
ਮੁਬਾਰਕਾਂ। ਉਹ ਹੈ? ਅੱਧੇ ਅੱਧੇ ਨਹੀਂ ਅਮਨ 500
ਮੁਬਾਰਕ ਬਹੁਤ
ਵਧਾਈਆਂ ਬਈ ਬਹੁਤ ਬਹੁਤ
ਲੈਣਾ ਸੀ ਐ
ਬਹੁਤ
ਵਧਾਈਆਂ 20
ਨਹੀਂ 500 ਲੈਣਾ ਸੀ।
ਪੰਜ ਸੌ ਦਾ ਹੈਗਾ।
ਰੁਪਏ
500 ਹੀ ਦਿੱਤਾ।
ਲਓ ਜੀ ਬਾਸੀ ਫੈਮਿਲੀ ਨੇ ਲੈ ਲਈ ਨਵੀਂ
ਦਾ ਹਫ਼ਤੇ ਨਹੀਂ ਹੋਣੇ
ਮੁਬਾਰਕਾਂ ਬਹੁਤ ਬਹੁਤ।
ਗੱਡੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਵਧਾ ਮੁਬਾਰਕਾਂ।
ਸਾਨੂੰ ਦੋ ਵਧਾਈਆਂ ਸਾਨੂੰ ਦੋ ਵਧਾਈਆਂ ਜੀ
ਫਤਿਹ ਇਹਨੂੰ ਇਹਨੂੰ ਲਾਗੀ ਨੂੰ ਦੋ ਪਹਿਲਾਂ 10 ਰੁਪਏ 20 ਰੁਪਏ।
ਆ
ਆਈ ਕੁਦਰੀ ਹੈ ਸੋਹਣੀ ਲੈਣੀ ਤੱਕ ਆਪਣੇ ਗੱਡੀ ਹੈ ਪਾਰੇ ਕੌਣ ਆ ਗਿਆ
ਫਤਿਹ ਫਤਿਹ ਪਸੰਦ ਹੈ ਤੈਨੂੰ?
ਨਵੀਂ।
ਇੱਕ ਨਵੀਂ ਗੱਡੀ ਹੋਰ ਇੱਕ ਨਵੀਂ ਗੱਡੀ ਹੋਰ।
ਲੈ ਲੈ ਮਿੱਤਰਾ
ਇੱਕ ਨਵੀਂ ਗੱਡੀ ਹੋਰ ਗੱਡੀਆਂ ਗੱਡੀਆਂ ਕਰ ਦੇਣੀਆਂ। ਇੱਕ ਗੱਡੀ ਹੋਰ।
ਮੁਬਾਰਕਾਂ ਮੰਮੀ
ਵਧਾਈਆਂ ਤੁਹਾਨੂੰ
ਤੁਹਾਨੂੰ ਮੰਮੀ ਨੂੰ ਜ਼ਿਆਦਾ ਜ਼ਿਆਦਾ ਵਧਾਈਆਂ।
ਤੁਹਾਨੂੰ ਬਹੁਤ ਬਹੁਤ।
ਹੈ ਵਧਾਈਆਂ ਪੁੱਤ
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਵੀ ਗੱਡੀ ਵੇਖੋ। ਗੱਡੀ ਦੇਖੋ ਫਤਿਹ ਗੱਡੀ ਲੈ ਕੇ ਆਇਆ।
ਉਹ ਦੇਖੋ।
ਲੈ ਯਾਰ ਉਹ ਗੱਡੀ ਨਾਲ ਸੋ ਖੁੱਲੀ ਲੱਗਣ ਦੀ ਏ
ਖੁੱਲੀ ਮੈਨੂੰ ਟੈਟ ਲੱਗਦੀ ਏ।
ਆ ਮੰਮੀ ਬਾਹਰ ਵਿੱਚ
ਨਹੀਂ ਉਹ ਗੱਡੀ ਨਾਲੋਂ ਖੁੱਲੀ ਲੱਗ ਰਹੀ ਹੈ।
ਪਾਪਾ
ਹੈ?
ਆਹ ਵਾਲੀ ਗੱਡੀ ਨਾਲੋਂ ਖੁੱਲੀ ਲੱਗ ਰਹੀ ਹੈ।
ਆ ਗੱਡੀ ਘੈਂਟ ਹੈ। ਇਹ ਗੱਡੀ ਘੈਂਟ ਹੈ।
ਕਹਿੰਦਾ ਇਹ ਕਿਹੜੀ ਘੰਟੇ ਭਾਈ ਉਹਨੂੰ ਪਸੰਦ ਨਹੀਂ ਆਈ।
ਕਿਹੜੀ ਗੱਡੀ ਘੈਂਟ ਹੈ?
ਕਿਉਂ
ਕਹਿੰਦਾ ਬਰੇਦਾ ਜੋ ਹੈਗੀ ਉਹੀ ਹੈ ਇਹ ਉਹ ਚੀਜ਼ ਨਹੀਂ ਹੈਗੀ।
ਉਹ ਤੇ ਐਂ ਜਿਵੇਂ ਐਂਟੀਆਂ ਵਾਂਗੂ ਮੱਚ ਹੀ ਗਿਆ
ਆ ਮੇਰਾ ਸਤਿ ਸ਼੍ਰੀ ਅਕਾਲ ਜੀ।
ਅਰੇ ਮਾਮਾ ਤਾਂ ਨਹੀਂ ਆਇਆ।
ਪ- ਉਹ ਵੇਖਿਓ ਕਰਨ ਕੀ ਦਿਆ
ਉਹਨੇ ਮੈਂ ਨਹੀਂ ਏਜੰਸੀ ਚ ਮੂੰਹ ਨਹੀਂ ਸਿੱਧਾ ਕੀਤਾ ਇਹਨੇ।
ਗੱਡੀ ਅੱਡ ਕੇ ਆਇਆ ਅੱਡ ਘੈਂਟ ਹੈ ਇਹਨੂੰ ਛੱਡੋ।
ਅਸੀਂ ਇਹਨੂੰ ਜਰਸੀ ਨਾਲ ਲੈ ਕੇ
ਜਿੱਦਾਂ ਉਹ ਟਾਈਮ ਤੇ ਉਹ
ਨਹੀਂ ਜਾਣ ਸਾਰ ਤਾਂ ਕਹਿੰਦਾ ਕਹਿੰਦਾ ਆਹੀ ਗੱਡੀ ਲੈਣੀ ਹੈ ਕਹਿੰਦਾ। ਇਹੀ ਪਸੰਦ ਹੈ।
ਉਹਨੇ ਬਹਿ ਕੇ ਵੇਖ ਲੋ ਅੱਗੇ। ਓ ਮਾਈ ਗੋਡ ਸੱਚੀ ਸਮਝ ਨਹੀਂ ਆਉਂਦੀ ਕੀ ਕਰੀਏ।
ਇਹ ਅਵਤਾਰ ਸਿੰਘ ਲੈ ਕੇ ਆਇਆ।
ਹਾਂਜੀ
ਹਾਂਜੀ ਆਇਆ ਤਾਂ ਸਿੰਘ ਜੀ
ਮੈਂ ਕਿਹਾ ਜਿੱਦਾਂ ਟਾਈਮ ਤੇ ਪਾਰਟੀ ਉੱਪਰ ਨਹੀਂ ਕੰਮ ਕਰਦਾ ਉਦਾਂ ਹੀ ਟਾਈਮ ਤੇ ਕੋਈ ਫੋਨ ਨਹੀਂ ਚੁੱਕਦਾ। ਹੁਣ ਮੈਂ ਫੋਨ ਲਾ ਰਹੀ ਹਾਂ ਕੋਈ ਕੋਈ ਫੋਨ ਨਹੀਂ ਚੱਕ ਰਿਹਾ।
ਇਹ ਗੱਡੀ ਆਪਣੀ ਮੰਮੀ ਵਾਸਤੇ ਕਢਾਈ ਹੁਣ ਸਾਡੀ ਮੰਮੀ ਗੇੜੀ ਰੂਟ ਤੇ ਰਿਹਾ ਕਰੂਗੀ।
ਓ ਵਾਓ। ਲੈ ਰਾਜੇ ਚੱਕ ਸਰਪ੍ਰਾਈਜ਼
ਇੱਧਰ ਅੱਗੇ ਅੱਗੇ ਆ।
ਅੱਗੇ ਆ ਅੱਗੇ ਦਿਖਾ ਨਾ।
ਪਿੱਛੋਂ ਦਿਖਾ ਰਹੀ ਹੈ।
ਅੱਗੇ ਦਿਖਾਨੀ ਆ।
ਪਤਾ ਹੈ ਨਹੀਂ ਗੱਡੀ ਕਿਹੜੀ
ਗ੍ਰੈਂਡ ਵਿਟਾਰਾ
ਨਜ਼ਾਰਾ ਆ ਗਿਆ।
ਠੀਕ ਹੈ ਵਧੀਆ।
ਹਾਂ ਬਰਾਤ ਆ ਗਈ
ਪਿੱਛੇ ਹੋ ਕੇ ਦਿਖਾ ਖੜ ਜਾ।
ਵਧੀਆ ਨਾ?
ਲੈ।
ਖੁੱਲੀ ਡੁੱਲੀ ਹੈ ਨਾ?
ਇਹਦਾ ਵਿਆਹ ਨਹੀਂ ਹੁੰਦਾ ਪਿੱਛੋਂ ਬਰਾਤ ਆ ਰਹੀ ਹੁੰਦੀ ਹੈ ਅੰਦਰ।
ਲੈ ਦੇ ਬਾਸੀ ਫੈਮਿਲੀ ਨੂੰ ਵਧਾਈਆਂ।
ਹੂੰ
ਇੱਧਰੋਂ ਹੀ ਗੱਡੀ ਉੱਧਰੋਂ ਹੀ ਗੱਡੀ।
ਤੈਨੂੰ ਕਿਹੜਾ ਆਈ ਦੀ
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਇੰਨੀ ਐਕਸਾਈਟਮੈਂਟ ਹੋਈ ਪਈ ਕੋਈ ਫੋਨ ਨਹੀਂ ਚੁੱਕਣ ਦੇ ਮੈਂ ਇੰਨਿਆਂ ਨੂੰ ਫੋਨ ਲਾ ਲਿਆ।
ਹਾਂ।
ਨਹੀਂ ਇਹ ਇਹ ਟਾਈਮ ਤੇ ਨਹੀਂ
ਹਾਂ।
ਇਹ ਹੋਰ ਏ
ਕੋਈ ਚੱਕਦਾ ਹੁੰਦਾ।
ਨਹੀਂ ਹੋਰ ਏ ਮਤਲਬ ਕੰਪਨੀ ਹੋਰ ਏ।
ਹੁਣ ਇਹ ਕਲਰ ਵਾਈਟ ਵਾਈਟ
ਕੁਛ ਨਹੀਂ ਹਵਾ ਹੀ ਕੱਢ ਬਣਾ ਲਿਆ
ਸੱਚੇ ਪਾਤਸ਼ਾਹ ਮਾਲਕਾ।
ਹਾਂ ਹਾਂ ਚੱਕ ਚੱਕ।
ਬੈਕ ਸਾਈਡ ਦਿਖਾ ਦੇ।
ਬੈਕ ਸਾਈਡ ਕਰ ਲਈ।
ਉਹ ਤਾਂ ਸਾਰੀ ਘੁਮਾ ਕੇ ਦਿਖਾ।
ਬੈਕ ਸਾਈਡ ਦਿਖਾ ਕਿਉਂ ਨਹੀਂ
ਜਗ੍ਹਾ ਹੀ ਬਹੁਤ ਘੱਟ ਪੈ ਗਈ ਗੱਡੀ ਦਿਖਾਉਣ ਨੂੰ।
ਇਹ ਰੁਕ ਮੈਂ ਆਈਫੋਨ ਚਲਾਨੀ ਆ।
ਆ ਲੱਗਦਾ ਕੁੱਲੀ ਦੇ
ਇਹਨੂੰ ਕੋਠੇ ਤੇ ਲਾ ਦੋ ਨਾ। ਇਹਨੂੰ ਕੋਠੇ ਤੇ ਲਾ
ਲਾਓ ਹੈਲੀਕਾਪਟਰ ਨੂੰ ਇੱਕ ਸਾਈਡ ਤੇ ਲਾਓ ਮੜਾ ਡਾ ਕੇ ਛੱਡ ਤੇ ਲਾ ਦੂੰ।
ਇਹਨੂੰ ਇਹਨੂੰ ਕੋਠੇ ਤੇ ਲਾ ਦੋ ਤੇ ਛੱਡ ਤੇ ਲਾ ਦੋ। ਲੈ ਪ੍ਰਸ਼ਾਦ ਲਓ।
ਬਹੁਤ ਵਧਾਈਆਂ
ਅਜੇ ਇਹਨੂੰ ਪਸੰਦ ਨਹੀਂ ਗੱਡੀ।
ਵੇਸਣ ਵਾਲਾ ਦੂਜਾ ਵੀ ਹੈ।
ਲੈ ਮੰਮੀ।
ਗੁਰਦੁਆਰੇ ਮਿਲਿਆ।
ਲੈ ਮੰਮੀ ਨੂੰ ਸਰਪ੍ਰਾਈਜ਼ ਦਈਏ।
ਉਹ ਫਤਿਹ ਦਿਖਾ ਨਵੀਂ ਦਿਖਾ ਗੋ
ਪਹਿਲਾਂ ਮੂੰਹ ਤੇ ਮਿੱਠਾ ਕਰ ਲੋ ਚੌਕਿਆ
ਨਹੀਂ ਤੇ ਮੈਂ ਤਾਂ ਉਹ ਚੱਕਿਆ
ਝੂਟਾ ਦਵਾ ਕੇ ਲਿਆਵਾਂ।
ਮੰਮੀ ਗੱਡੀ ਲੈ ਲਈ ਦੀਦੀ ਹੋਰਾਂ ਨੇ ਨਵੀਂ।
ਆਓ ਝੂਟਾ ਦਵਾ ਕੇ ਲਿਆਓ ਸਾਰਿਆਂ ਨੂੰ।
ਬਹੁਤ ਪੁਆਇੰਟ ਭਾਜੀ
ਦੋ ਮਿੰਟ 13 ਲੱਖ ਦੀ 13 ਲੱਖ ਦੀ।
ਦੀਦੀ ਕੱਟ ਤੇ ਚੱਲ।
ਚਲੋ ਆ ਜਾਓ ਓਏ ਆ ਜਾ ਫਤਿਹ ਕੇਕ ਕੱਟੀਏ।
ਚਲੋ ਓਏ।
ਇਹ ਵੀ ਇੰਨੇ ਦੀ।
ਚਲੋ ਜੀ। ਚਲੋ ਬਹੁਤ ਬਹੁਤ ਵਧਾਈਆਂ ਅਵਤਾਰ ਸਿੰਘ
ਆ ਵਧਾਈਆਂ ਬਹੁਤ ਬਹੁਤ ਵਧਾਈਆਂ।
ਕੰਗ੍ਰੈਚੁਲੇਸ਼ਨ ਕੰਗ੍ਰੈਚੁਲੇਸ਼ਨ
ਇੰਨਾ ਨਹੀਂ ਕੱਟਣਾ ਬੇਰਹਿਮੀ ਨਾਲ।
ਓਏ! ਤੁਸੀਂ ਤਾਂ ਭੁਰਜੀ ਬਣਾ ਤੇ ਦੀ
ਨਾ ਕਰੋ ਬਸ ਪੁੱਤ ਹਾਰ ਨਹੀਂ ਮਾਰਦੇ
ਓਏ ਗੇਟ ਲਾ ਦੋ।
ਲਓ ਭਾਜੀ ਵਧਾਈਆਂ ਭਾਜੀ ਬਹੁਤ ਬਹੁਤ।
ਅਮਨ ਜੀ ਮੈਨੂੰ ਵੀ ਦੇ ਦੇ ਕੇ
ਹਾਏ।
ਤੂੰ ਤਾਂ ਵਾ ਬੱਚਿਆ ਪਾ ਤੈਨੂੰ ਕਾਹਦਾ ਖਵਾਈਏ ਕੇਕ?
ਰੁਕ ਜਾ
ਉਹ ਦਿੰਨੇ ਆ ਯਾਰ ਦਿੰਨੇ ਆ ਦਿੰਨੇ ਆ ਦਿੰਨੇ ਆ।
ਲਓ ਪ੍ਰਧਾਨ
ਫਤਿਹ।
ਤੁਸੀਂ ਕੀ ਕਰਨੀ ਉੱਥੇ
ਚਲੋ ਠੀਕ ਹੈ
ਆ ਲਓ ਭਾਜੀ।
ਹਾਂਜੀ।
ਵਾਹ ਵੀ ਯਾਰ
ਇੱਕ ਵਾਰ ਤੋਂ ਫੇਰ ਬਹੁਤ ਬਹੁਤ ਵਧਾਈਆਂ।
ਭਾਜੀ ਨੂੰ ਕੇਕ ਖਵਾਈ ਦਿਓ।
ਲੈ ਦੀਦੀ ਜਲ ਗਈ ਕਿ ਭਾਜੀ ਨੂੰ ਕਿਉਂ ਖਵਾਇਆ?
ਯਾਰ ਦੇ ਦੋ
ਚੜ ਗਈ ਚੜ ਗਈ।
ਚੱਕੋ।
ਆ ਦੇ ਦੋ ਯਾਰ
ਤੂੰ ਉਤਰ ਤੂੰ ਲੜ।
ਲੈ ਲੈ ਫਤਿਹ ਲੈ ਲੈ।
ਆਇਆ
ਤੂੰ ਖਾ ਲੈ ਯਾਰ।
ਮੈਨੂੰ ਦੇ
ਲਓ ਜੀ। ਲਓ ਜੀ।
ਲੈ ਮੰਮੀ।
ਹਾਂ ਥੋੜਾ ਜਿਹਾ
ਆ ਜਾ ਕੱਟਿਆ ਪਿਆ ਇਧਰਲੇ ਪਾਸੇ।
ਦਿਖਾ ਦੋ ਗੱਡੀ ਇੱਧਰ ਭਾਜੀ ਨੂੰ ਦਿਖਾਤੀ
ਗਾਇਸ ਆ ਕੀ ਹੋ ਗਿਆ ਗਾਇਸ
ਹਾਂ
ਪਿੱਛੋਂ ਦਿਖਾਤੀ।
ਦੇਖੋ ਇੱਧਰ।
ਬਾਕੀ
ਸੋਨੂੰ ਆਟੋਮੈਟਿਕ ਲਾਣੀ ਆਉਂਦੀ ਆ ਇਹ ਵੀ 24 ਹੋ ਜਾਂਦੀ ਆ ਕਿਤੇ।
ਸੌਖੀ ਅਮਨ ਆਟੋਮੈਟਿਕ ਦਾ ਬੜਾ ਚੱਕਰ ਸੀ।
ਲਾਹੌਰ।
ਹਾਂ।
ਕੋਈ ਨਹੀਂ ਅਮਨ ਤੈਨੂੰ ਉਹ ਲੈ ਦਾਂਗੇ।
ਆਟੋਮੈਟਿਕ ਜਦੋਂ ਅਸੀਂ ਰਾਈਡ ਲਈ ਉਹਦੀ।
ਬੈਟਰੀ ਵਾਲਾ ਆਟੋ।
ਉਹ ਸਟਾਰਟਿੰਗ ਥੋੜੀ ਪ੍ਰੋਬਲਮ ਹੁੰਦੀ ਹੈ ਤੁਹਾਨੂੰ ਜਦੋਂ ਬ੍ਰੇਕਾਂ ਦੀ ਲਾਉਣੀ ਆਦਤ ਪੈ ਜੇ ਨਾ ਉਹ ਸੈੱਟ ਹੋ ਜਾਂਦੀ ਹੈ। ਉਹ ਮੈਂ ਲੈਤੀ ਸੀ ਰਾਜੇ ਚਲਾਈ ਰਾਈਡ ਲੈਤੀ ਸੀ ਉਹਦੀ ਮੈਂ ਆਟੋਮੈਟਿਕ ਦੀ।
ਅਮਨ 3 ਲੱਖ ਵੱਧ ਲੱਗਣਾ ਸੀ।
ਸਿੱਧੀ ਗੱਲ ਹੀ
ਓਏ ਮੈਂ ਰਹਿ ਗਈ ਦੇਖਣ ਤੋਂ ਮੂੰਹ ਪਰੇ ਹੋ।
ਉਹ ਕਿਤੇ ਬ੍ਰੇਕ ਨਾਲ ਮੈਂ ਕਲੱਚ ਦੇ ਬਹਾਨੇ ਸਾਲੀ ਬ੍ਰੇਕ ਹੀ ਦੱਬਤੀ ਉਹ ਬੰਦ ਹੀ ਹੋ ਗਈ ਉੱਥੇ।
ਕੱਟ ਮਨ
ਸੋਨੂੰ ਕਹਿੰਦੇ ਤੇਰੇ ਲੱਖ ਵਾਲਾ ਮੈਂ ਰੱਖਣੀ ਸਿਰ ਦਾ ਫਿਰ ਮੌਲਾ ਦਾ ਕਾਹਦਾ ਡਰ ਹੈ ਜਿੱਥੇ ਉਹ ਇੰਨੇ ਲਾਏ ਤੇ ਹੋਰ ਲਾ ਦੇਣੇ ਹਨਾ ਆਪਾਂ।
ਅਸੀਂ ਨਹੀਂ ਖਾਦਾ ਖੁਦਾ।
ਯਾਰ ਆਪਣੇ ਸਬਸਕ੍ਰਾਈਬਰ ਤੇ ਰਹਿ ਗਏ ਅਮਨ।
ਹਾਂ ਇੱਕ ਪੈਰ ਨਾਲ ਚੱਲਦੀ ਹੈ ਬਸ ਰੇਸ ਤੇ ਪੈਰ ਰੱਖੋ ਬਸ ਉਹੀ ਹੈ।
ਲਓ ਜੀ ਆਹ ਤੁਹਾਡੇ ਸਾਰਿਆਂ ਵਾਸਤੇ।
ਲਓ ਜੀ ਤੁਹਾਡੇ ਸਾਰਿਆਂ ਵਾਸਤੇ ਕੇਕ ਠੀਕ ਹੈ?
ਹਾਂ ਆ ਲਓ ਜੀ
ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਚੱਕੋ ਜੀ ਇਹੋ ਜਿਹੇ ਆਲਣ
ਤੁਹਾਡੇ ਸਾਥ ਦੇ ਸਦਕਾ ਆਪਾਂ ਉੱਡੇ ਫਿਰਦੇ ਆਂ ਜੀ ਠੀਕ ਹੈ?
ਐਵੇਂ ਸਾਥ ਬਣਾਈ ਰੱਖਿਓ।
ਰੱਖ ਦੋ ਨੀਚੇ।
ਏਦਾਂ ਫਲਾਈ ਕਰਕੇ।
ਵੇ ਕਰਕੇ ਫਲਾਈ ਆਵਾਂ ਆਈ ਸਾਰੀ ਸਾ ਗਾਣਾ ਘਸ ਗਈ ਰੀਲ ਨਹੀਂ ਬਣਾਈ ਹੈਗੀ।
ਮੈਂ ਤਾਂ ਦੇਖੋ ਕਿੰਨੀ ਘੈਂਟ ਲੱਗ ਰਹੀ ਹੈ ਰੈਡੀ
ਹਾਂ
ਰਾਜੇ ਰਾਜੇ ਇਹਦਾ ਨਹੀਂ ਮਨ ਖੜਨ ਡਿਆ ਇਹ ਕਹਿੰਦਾ ਇਹ ਕਹਿੰਦਾ ਉਹ ਜੋ ਹੋਰ ਉਹ ਚੀਜ਼ ਇਹ ਰੀਸ ਨਹੀਂ ਕਰਦੀ ਕਹਿੰਦਾ ਉਹਦੀ।
ਕਿਉਂ ਅਜੇ ਨਹੀਂ ਘਸਿਆ ਹੈਗਾ?
ਨਹੀਂ ਫਤਿਹ ਆਹ ਸੋਹਣੀ ਹੈ ਯਾਰ ਲੰਬੀ ਪਤਾ ਉਹਦੇ ਵਿੱਚ ਬਹਿ ਕੇ ਤੇ ਬੋਰ ਨਾ ਇੱਥੇ ਲੱਗਦਾ ਏਡੀ ਦੂਰ ਤੇ।
ਹਾਂ ਰਾਜੇ ਇਹ ਨਹੀਂ ਏਜੰਸੀ ਚ ਟਿਕਿਆ
ਹੂੰ
ਪਰ ਭਾਜੀ ਪ੍ਰੀਤ ਨਾਲ ਲੰਬੀ ਹੈ
ਏਜੰਸੀ ਵਾਲੇ ਮੁੰਡਿਆਂ ਨੂੰ ਖਰੇ ਕੀ ਕੀ ਬੋਲਿਆ
ਹੂੰ
ਪ੍ਰੀਤ ਨਾਲ ਲੰਬੀ ਹੈ ਨਾ
ਇਹ ਨਹੀਂ ਸਣੇ ਡਰੈਸ ਸਣੇ ਹੀ।
ਹੋਰ?
ਏਜੰਸੀ ਵਾਲੇ ਲੰਬਿਆਂ ਨੂੰ ਗਿਆ ਲੰਗੂਰ
ਆ ਆ ਆ ਲੱਗਿਆ ਫੈਂਡਰ
ਉਹਨਾਂ ਨੂੰ ਮਰ ਜਾਣਾ ਕਹਿੰਦਾ ਤੁਸੀਂ ਲੰਗੂਰ ਹੋ।
ਉਹ ਪਤਾ ਨੀ ਕੀ ਕਹਿ ਰਿਹਾ ਸੀ ਕਿਹੜਾ ਕਿਹੜਾ ਫੈਂਡਰ ਹੈ ਇਹ ਏਅਰ ਫੈਂਡਰ ਪਤਾ ਨੀ ਕੀ ਕਹਿੰਦੇ
ਨਹੀਂ ਉਹਨੇ ਉਹਦਾ ਦੇਖੀ। ਉਹਦੇ ਭਰਵੱਟਿਆਂ ਦੇ ਕੇਕ ਲਾ ਭਰਵੱਟਿਆਂ ਦੇ ਕੇਕ ਆਈਬ੍ਰੋ ਕਾਜਲ ਵਰਗੇ ਬਣਾਏ ਹੋਏ ਨੇ। ਕਹਿੰਦਾ ਗੱਡੀ ਮੈਂ ਕਹਿੰਦਾ ਆਪਣੇ ਵਾਲੀ ਵਧੀਆ।
ਵਧਾਈਆਂ ਤੈਨੂੰ।
ਠੀਕ ਹੈ ਵਧੀਆ ਮੰਮੀ?
ਦੇਖਣ ਨਹੀਂ ਰਹੀ ਹੈਗੀ।
ਹਾਂ ਕੋਈ ਨਾ ਕੋਈ ਨਾ ਵੀਡੀਓ ਚ ਵੀਡੀਓ ਬਣਾ ਕੇ ਭੇਜਾਂਗੇ ਤੈਨੂੰ ਵੀਡੀਓ ਦੇਖ ਲਈ ਵਲੌਗ ਆਏਗਾ ਔਰ ਵਲੌਗ ਦੇਖ ਲਈ। ਆਹ ਬਸ ਉਹਦੇ ਵਰਗੀ ਹੈ ਲੰਬੀ ਹੈ ਥੋੜੀ ਜੀ
ਉਹ ਮੇਰੇ ਵਰਗੀ ਛੋਟੇ ਜਿਹੇ ਕੱਦ ਦੀ ਹੈ, ਸੋਨੂ ਵਰਗੀ ਫ਼ਰਕ ਇੰਨਾ ਹੈ
ਇਹ ਉੱਚੀ ਘੱਟ ਹੈ ਇਹ।
ਹਾਂ।
ਇੱਧਰ ਬੈਕ ਕਰ ਕਰ ਰਿਹਾ।
ਪੁੱਠਾ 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 ਹੈ
ਇਹ ਤਾਂ ਜਿਵੇਂ ਪਲੇ ਬਟਨ ਆ ਗਿਆ ਹੁੰਦਾ ਆਪਣਾ।
ਉਹ ਵੀ
ਅੱਛਾ
ਆ ਭਾਜੀ ਬਲਿੰਦਰ ਨੂੰ ਗੱਡੀ ਦਿਖਾਓ ਸਾਰੀ।
ਆਊਗਾ।
ਪਿੱਛੋਂ ਦਿਖਾ ਪਹਿਲਾਂ ਗੱਡੀ।
ਨੈਕਸਾ ਨੇ ਦਿੱਤਾ ਹੈ ਗਿਫਟ ਗ੍ਰੈਂਡ ਵਿਟਾਰਾ
ਪਹਿਲਾਂ ਗੱਡੀ ਦਿਖਾ ਦੇ ਉਹਨੂੰ ਸਾਰੀ।
ਨਹੀਂ ਅਮਨ ਆਪਣਾ ਤੇ ਉੱਥੇ ਦੂਜੀ ਗੱਡੀ ਦੀ ਚਾਬੀ ਫੜਨ ਦਾ ਸੁਪਨਾ ਉਹ ਹੋ ਗਿਆ ਸਾਨੂੰ ਉਹਨਾਂ ਨੇ ਉੱਥੇ ਸਰਪ੍ਰਾਈਜ਼ ਦੇ ਚੱਕਰ 'ਚ ਬੁਲਾਇਆ ਨਹੀਂ ਹੈਗਾ।
ਵਾਹ ਮੇਰੇ ਡਰ ਲੱਗ ਰਿਹਾ ਹੈ ਸੱਪ ਸੁੱਪ ਤਾਂ ਨਹੀਂ
ਉਹੀ ਤਾਂ ਗੱਲ ਹੈ।
ਕੱਢ ਦੇ ਪੁੱਤ ਕੱਢ ਉਹ ਦੇਖੋ ਕੀ ਕਰ ਰਹੇ ਤੇ
ਬਣਾ ਰਹੇ ਨੇ।
ਇਹ ਚ ਤਾਂ ਆਏ।
ਉਹ ਵੀਡੀਓ ਖੜਾਈ ਹੋਈ ਕੋਈ ਨਹੀਂ ਇਧਰੋਂ ਲੈ ਲਾਂਗੇ।
ਕੋਈ ਨਹੀਂ ਇੱਧਰੋਂ ਹੀ ਲੈ ਲਿਓ।
ਕੋਈ ਚੱਕਰ ਨਹੀਂ।
ਲੰਬੀ ਹੈ ਬਹੁਤ ਲੰਬੀ ਹੈ।
ਲਓ ਜੀ।
ਇਹਦੇ 'ਚ ਕੀ ਹੈ?
ਕੱਪ ਵਗੈਰਾ ਨੇ।
ਉਹ ਦੇਖ ਕੇ ਗਿਰੇ।
ਭਾਜੀ ਜਾਂ ਤੇ ਕੱਪ ਮੈਨੂੰ ਦੇ ਦਿਓ ਜਾਂ 500 ਰੁਪਏ ਦੇ ਦਿਓ
ਯਾਰ ਮੈਂ ਬਸ ਮੈਨੂੰ ਆਪ
ਨਾ ਕੱਪ।
ਯਾਰ ਨਹੀਂ ਆ ਬੋਟਲ ਮੈਂ ਲੂੰਗੀ ਨਹੀਂ ਤੇਰੇ ਕੋਲੇ ਆਲਰੇਡੀ
ਬੋਤਲ ਮੇਰੀ।
ਭਾਜੀ ਕੱਪ ਮੇਰਾ ਆਹ ਵਾਲਾ ਕੱਪ ਮੇਰਾ
ਹੈਗੀ ਆ।
ਗ੍ਰੈਂਡ ਵਿਟਾਰਾ ਭਾਈ ਸਾਹਿਬ ਜੀ ਗ੍ਰੈਂਡ ਵਿਟਾਰਾ
ਆਹ ਕੱਪ ਮੇਰਾ।
ਆ ਕਾਲਾ ਕੱਪ ਮੇਰਾ।
ਓਕੇ। ਰਾਜਾ ਕੱਪ ਦਿੱਤੇ ਨਾਲ ਉਹਨਾਂ ਨੇ।
ਅਵਤਾਰ ਭਾਜੀ ਇੱਧਰ
ਆ ਬੋਤਲ ਮੇਰੀ
ਮੈਂ ਦਮਨ ਤੇਰਾ ਕੱਪ।
ਸੋਨੂ ਆ ਤੂੰ ਪੀਆ ਕਰੀਂ।
ਮੇਰੀ ਹੈ
ਹਾਂ ਉਹ ਕਾਲਾ।
ਠੀਕ ਹੈ? ਆਹ ਕੱਪ ਚ ਮੈਂ ਪੀਆ ਕਰੂੰਗਾ।
ਨੈਕਸਟ
ਤੇ ਗ੍ਰੈਂਡ ਵਿਟਾਰਾ ਗ੍ਰੈਂਡ ਵਿਟਾਰਾ ਹੋਣੀ ਨੈਕਸਟ ਆ ਦੇਖੋ
ਅਵਤਾਰ ਨੇ ਦੇ ਲੋ ਕੱਪ ਸਹੀ ਲਿਆ ਕਾਲਾ ਹੈ ਅਵਤਾਰ ਤੇ ਕਾਲਾ ਕੱਪ ਲਿਆ ਮੈਂ।
ਹੋਰ?
ਦੇਖੋ ਐਦਾਂ ਨਹੀਂ ਐਦਾਂ ਨਹੀਂ। ਇੱਕ ਪਾਸੇ ਤੂੰ ਰੱਖਣਾ ਨੈਕਸਟ ਆ ਇੱਕ ਪਾਸੇ ਮੈਂ ਰੱਖੂੰਗਾ ਗ੍ਰੈਂਡ ਵਿਟਾਰਾ
ਹਾਂ।
ਅਰੇ ਇੱਕ ਸੋਹਣੇ ਨੀ ਤੁਸੀਂ ਕਾਲੇ ਹੋ ਕਾਲਾ ਕੱਪ ਮੈਂ ਗੋਰੀ ਆ ਗੋਰਾ।
ਭਾਜੀ ਅਵਤਾਰ ਅਵਤਾਰ ਭਾਜੀ ਅੱਖਾਂ ਨਾ ਫੇਰੋ 500 ਰੁਪਇਆ ਮੇਰਾ ਰਹਿ ਗਿਆ।
ਅੱਛਾ
ਉਹ ਦੇਨੇ ਆ ਕਿ 500 ਤੈਨੂੰ
ਫੇਰ
ਤੁਹਾਡੇ ਖਾਤਰ
ਦੇਣੇ ਆ ਗੱਲ ਆ ਕੋਈ।
ਪਾ ਪਾਣੀ ਆ ਪਾਣੀ
ਜਾਨ ਹਾਜ਼ਰ ਹੈ 500 ਦੀ ਕੀ ਗੱਲ ਹੈ
ਲਿਆ ਫੜਾਓ ਫਿਰ।
ਮੀਤ ਆ ਡੱਬਾ ਰੱਖ ਲਾ ਆਪਾਂ ਕਹਿ ਦਾਂਗੇ ਸਾਨੂੰ ਗਲੋ ਪਲੇ ਬਟਨ ਆਇਆ ਹੋਇਆ।
ਕਿੱਥੇ ਬਾਰੇ
ਮੰਮਾ ਮੇਰੀ ਗ੍ਰੈਂਡ ਦੀ
ਫਤਿਹ
ਆ ਕੱਪ
ਮੰਮੀ ਠੀਕ ਹੈ?
ਆਹ ਬੋਤਲ ਪੁੱਤ ਆਪਣੀ ਕਿਹੜੇ ਇਹਨਾਂ ਨੂੰ ਦਈ ਨਾ ਠੀਕ ਹੈ ਫਤਿਹ?
ਬੋਤਲ ਦੇਖ ਕੇ ਨਾਲ ਗਿਫਟ ਦੇ
ਫਿਰ ਮੇਰੀ ਆ ਨਾ ਇਸ ਕਰਕੇ
ਕੋਈ ਨਾ ਵੀਡੀਓ ਭੇਜ
ਹਾਂ ਬਸ
ਨੇ ਗਿਫਟ ਦਿੱਤਾ ਇਹ
ਸੋਨੂੰ।
ਇਹ ਦੱਬ ਲਈ ਹੁਣ ਹੀ ਅੰਦਰੋਂ ਆਏ
ਏਜੰਸੀ ਵਾਲਿਆਂ ਨੇ।
ਮਰਨਾ ਕਿਤੇ।
ਅਮਨ ਨੇ ਕਿੱਡਾ ਟਿੱਟਾ ਲਾਇਆ
ਉਹਨੇ ਲਾਇਆ ਨੀ ਫਤਿਹ ਕੁੱਤੇ ਨੇ।
ਆ ਜਾਓ ਮੈਂ ਤੁਸੀਂ ਵੀ।
ਆ ਗੱਡੀ ਇੱਥੋਂ ਐ ਉਤਰਦੀ ਸੀ। ਦੇਖੀ।
ਉਸੇ ਏਜੰਸੀ ਚੋਂ ਕਢਾਈ ਜਿੱਥੋਂ ਆਪਾਂ ਕਢਾਈ ਹੈ।
ਨਹੀਂ ਨਹੀਂ ਇਹ ਤਾਂ ਏਜੰਸੀ ਨੈਕਸਾ ਦਾ ਸ਼ੋਰੂਮ ਹੈ।
ਯਾਰ ਭੇਜੋ ਛੇਤੀ ਆਹ ਵੇਖੋ ਅਮਨ ਐਡੀ ਪਾਗਲ ਹੋ ਗਈ ਕਿ ਅਮਨ ਨੇ ਟਿੱਕਾ ਦੇਖੋ
ਉਹ ਜਿਹੜੀ ਚਾਦਰ ਚ ਲਾ ਕੇ ਪਰ ਕੁੱਤੇ ਮੇਰੇ
ਨਹੀਂ ਤੇ ਦੇ ਪੁੱਤ ਮੈਨੂੰ ਪਾਓ
ਕਿੱਡਾ ਤਗੜਾ ਲਾ
ਦਿਖਾਇਓ।
ਮੇਰੇ
ਵੀਡੀਓ।
ਰੱਖਿਆ ਮੂੰਹ ਤੇ।
ਕੱਪੜੇ ਨਾ ਗੰਦੇ ਕਰ।
ਤੂੰ ਦੇ ਦਿੱਤੀਆਂ ਤੁਹਾਨੂੰ ਸਾਰੀ
ਖੜਦਾ ਤੇ ਲੱਭ ਲੈਣ ਉੱਤੇ।
ਮੈਨੂੰ ਭੁਲੇਖਾ ਪਾਉਂਦੀ ਆ
ਸਟੇਟਸ
ਭੇਜਤੀਆਂ ਮੈਂ।
ਫੋਰਚੂਨਰ।
ਹਜੇ
ਸਾਰੀ ਚੌਕਲੇਟ ਨਾ 200 ਦੀਆਂ ਕਿੰਨੀਆਂ 20 ਆ ਜਾਣਗੀਆਂ। ਜਿਹੜੇ ਜਿੰਨੇ ਟੀਚਰ ਨੇ ਫਰੈਂਡ ਸਾਰਿਆਂ ਨੂੰ ਦੇ
ਕਿੱਥੋਂ ਲਊਗਾ?
ਲੜੀਆਂ ਚਾਕਲੇਟ
ਸਵੇਰੇ ਪਾਪਾ ਨੇ ਜਾ ਕੇ ਲੈ ਆਊਗਾ।
200 ਦਾ ਹੈਗਾ ਕੌਣ ਅਸੀਂ ਤਾਂ ਦੇਣਾ ਨਹੀਂ ਹੈਗਾ।
ਮੈਂ ਦਊਂਗੀ।
ਨਾ ਕੁਲਿੰਦਰ ਪਾਪਾ ਨੂੰ ਦੇਣਾ ਹੈ
ਮੈਂ ਦਊਂਗੀ।
ਮੇਰੇ ਕੋ ਪਏ ਇਹਨਾਂ ਨੇ
ਨਹੀਂ ਦੇਣਾ।
ਕਿੰਨੀ ਟੈਨਸ਼ਨ ਚ ਆਇਆ ਪਿਆ ਵੀ ਸਵੇਰੇ ਮੈਂ ਉੱਥੇ ਸਕੂਲੇ ਵੀ ਮਠਿਆਈ ਵੰਡ ਕੇ ਆਉਣੀ ਵੀ ਗੱਡੀ ਲਿਆਂਦੀ।
ਪਾਰਟੀ ਦੇਣੀ।
ਇੱਕ ਤਾਂ ਯਾਰ ਡਾਲੀ ਮੈਮ ਨੂੰ
ਬਰਫੀ ਦੇ ਚਾਰ ਪੀਸ ਪਾ ਦਈਏ ਇਹਨੂੰ ਡੱਬੇ 'ਚ।
ਫਤਿਹ ਬਰਫੀ ਪਈ ਏ ਉਹ ਬਰਫੀ ਲੈ
ਇੱਕ ਡੋਲੀ ਮੈਮ
ਹਾਂ ਇੱਕ ਆਰਤੀ ਮੈਮ
ਜਾਇਓ।
ਇੱਕ ਆਰਤੀ ਮੈਮ।
ਰੁਕ ਜਾ ਚੁੱਪ ਰਹੋ ਮੈਂ ਮੈਂ ਮਾਰਨਾ ਬਹੁਤ ਹੈ।
ਕੋਈ ਨਹੀਂ ਪਲੈਨਿੰਗ ਇੱਕ ਡੋਲੀ
ਅੱਛਾ।
ਦੇਖੋ ਅਬ ਮੈਂ ਦੱਸੂੰਗਾ ਡਾਲੀ ਮੈਮ ਅੰਗਦ ਜਗਮੀਤ ਵੈਦਿਕ ਆਰਤੀ ਮੈਮ ਬਸ।
ਮੈਮ ਆਰ ਹਾਂਜੀ। ਹਾਂਜੀ। ਹੂੰ। ਫਾਈਵ ਨੇ। ਚਲ ਫਿਰ ਵੀ ਤੁਸੀਂ
ਤੇ ਬਾਕੀ ਬੱਚੇ ਵਿਚਾਰੇ ਮੂੰਹ ਵੱਲ ਵੇਖਣਗੇ।
ਤੇ ਨਹੀਂ ਬਾਕੀ ਬੱਚੇ ਸਾਰੇ
ਨਹੀਂ।
ਬਸ ਮੈਂ ਉਹਨਾਂ ਨੂੰ ਦੇਣੀਆਂ ਨੇ।
ਮੂੰਹ ਵੱਲ ਵੇਖਣਗੇ। ਨਹੀਂ ਬਾਕੀਆਂ ਨੂੰ ਤੂੰ ਤੇ ਇਹਦਾ ਕੀ ਪਤਾ ਤੇ ਕਹਿ ਦੇਣਾ ਮੈਂ ਨੀ ਤੈਨੂੰ ਦੇਣੀ।
ਨਹੀਂ ਨਹੀਂ ਉਹਨੇ ਜਸਟ ਆਪਣੇ ਫਰੈਂਡਸ ਨੂੰ ਹੀ ਦੇਣੀ ਆ। ਬਾਕੀ ਤੁਹਾਡੇ ਟੀਚਰ ਕਿਹੜੇ ਨੇ?
ਬਾਕੀ ਇਹਦੇ ਦੁਸ਼ਮਣ ਨੇ?
ਕੁਸਮ ਮੈਮ ਇੱਕ ਕੁਸਮ ਮੈਮ ਨੇ ਹੋਰ ਕਿਹੜੇ ਮੈਮ ਨੇ?
ਔਰ
ਇੱਕ ਮੋਨਿਕਾ ਮੈਮ ਕੰਪਿਊਟਰ ਵਾਲੇ।
ਫਤਿਹ ਚੁੱਪ ਕਰਕੇ ਕੈਂਡੀਆਂ ਲੈ ਜੀ ਲਿਫਾਫਾ ਪੈਕਟ ਭਰ ਕੇ ਸਾਰਿਆਂ ਨੂੰ ਵੰਡ ਦੀਂ।
ਕੈਂਡੀਆਂ ਦਾ ਲਿਫਾਫਾ ਲੈ ਜੀ ਸਭ ਤੋਂ ਬੈਸਟ ਫਤਿਹ ਪੁੱਤ।
ਹੋਰ?
ਨਾਲੇ ਸਾਰੇ ਫਰੈਂਡਸ ਤੁਹਾਡੇ ਖਾ ਲੈਣਗੇ।
50 ਰੁਪਏ ਸੱਜਣ।
ਏਦਾਂ ਕਰਨਾ ਟੌਫੀਆਂ ਦੇ ਪੈਕੇਟ ਲੈ ਜਾਊਂਗਾ ਮੈਮ ਨੂੰ ਸਭ ਸਭ ਨੂੰ ਵੰਡ ਦੂੰਗਾ
ਹਾਂ ਕੋਈ ਨਹੀਂ
ਹਾਂ।
ਤੇ ਚਾਕਲੇਟ ਲੈ ਜਾਣਾ ਉਹਨਾਂ ਨੂੰ ਦੇ ਦੂੰਗਾ।
ਭਾਵੇਂ।
ਕਿਉਂਕਿ ਵੈਸੇ ਵੀ ਗੱਡੀ ਤੈਨੂੰ ਪਸੰਦ ਤੇ ਹੈ ਨਹੀਂ ਫਿਰ ਤੂੰ ਕੈਂਡੀਆਂ ਲੈ ਜਾ।
ਜਿਹੜੇ ਤੁਹਾਡੇ ਜ਼ਿਆਦਾ ਹੀ ਸਪੈਸ਼ਲ ਵਨ ਫਰੈਂਡ ਨੇ ਉਹਨਾਂ ਵਾਸਤੇ ਨਾਲ ਚਾਕਲੇਟ ਲੈ ਜਿਓ ਤੇ ਕੈਂਡੀ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਦਿਓ।
ਹਾਂ।
ਤੇ ਚੱਲ ਹੁਣ ਫਤਿਹ ਦੱਸ ਵੀ ਹੁਣ ਗੱਡੀ ਤੇ ਜਾਣਾ ਕਿੱਥੇ ਆਪਾਂ ਟੂਰ ਕਿੱਥੇ ਚੱਲ ਕੱਢੀਏ ਗੱਡੀ ਦਾ?
ਠੀਕ ਹੈ
ਤਾਂ ਜਾਣਾ ਆਪਾਂ ਨੇ ਪਾਕਿਸਤਾਨ ਅਮਨ।
ਪਹਿਲਾਂ ਗੁਰਦੁਆਰਾ ਸਾਹਿਬ ਜਾਣਾ। ਪਹਿਲਾਂ ਉੱਥੇ ਜਾਣਾ।
ਹਾਂ।
ਪਾਕਿਸਤਾਨ ਹੀ ਲੈ ਜਾਂਦਾ ਹੁਣ।
ਸਿੱਧੀ ਸਿੱਧੀ ਪਾਕਿਸਤਾਨ ਨੇੜੇ ਨਹੀਂ ਤੇੜੇ ਨਹੀਂ ਸਿੱਧੀ ਪਾਕਿਸਤਾਨ ਹੀ ਪਹੁੰਚ ਗਈ।
ਨਹੀਂ ਕਰਤਾਰਪੁਰ ਜਾਣਾ।
ਪਾਕਿਸਤਾਨ ਜਾਣਾ ਕਿ ਹਾਂ ਤੇ ਕਰਤਾਰਪੁਰ ਕਹਿਣਾ ਪਾਕਿਸਤਾਨ।
ਨਹੀਂ ਪਹਿਲਾਂ ਰਾੜਾ ਸਾਹਿਬ ਨਾਲ ਚੱਲੀਏ।
ਰਾੜਾ ਸਾਹਿਬ ਚੱਲਾਂਗੇ ਰਾੜਾ ਸਾਹਿਬ ਖੁੱਲਾ ਟਾਈਮ
ਰਾੜਾ ਸਾਹਿਬ ਚੱਲਦੇ ਆ।
ਉੱਥੇ ਰਾਤ ਰੁਕਣ ਦਾ ਪਲਾਨ ਨਹੀਂ ਹੈਗਾ ਸ਼ਨੀਵਾਰ ਨੂੰ ਜਾਵੇ ਬੰਦਾ ਰਾਤ ਰੁਕੇ।
ਨਹੀਂ ਰਾਤ ਨੂੰ ਰੂਮ ਨਾ ਮਿਲੇ ਤੇ ਫੇਰ।
ਨਹੀਂ ਮਿਲ ਜਾਂਦੇ ਰਾੜਾ ਸਾਹਿਬ ਤਾਂ।
ਫੇਰ ਪੰਜੋਖੜਾ ਸਾਹਿਬ ਹੀ ਚਲੋ।
ਹਾਂ ਪੰਜੋਖੜਾ ਸਾਹਿਬ ਚੱਲੋ। ਦੇਖ ਲਓ ਬਣਾ ਲਓ।
ਫਤਿਹ ਦੱਸ।
ਸੋਨੂੰ ਨਾਲ ਤਾਂ ਪਾਰਟੀ ਵੀ ਲੈਣੀ
ਹਟਾਉਣ ਕਰ। ਓ ਮਾਈ ਗੋਡ ਭਾਈ ਤਾਂ ਟੂ ਮੱਚ ਆਉਂਦੇ।
ਕਿਹੜੀ?
ਖੜ ਜਾ ਹੁਣ ਚੁੱਪ ਕਰ ਯਾਰ।
ਵੀਡੀਓ ਬਣਦੀ।
ਲੋ ਜੀ ਸਾਡੇ ਕੋਲ ਉਹੀ ਕਹਿੰਦੇ ਵੀ
ਬੰਦ ਕਰ ਦੇ ਬਲੂਟੁੱਥ। ਕਰਤਾ।
ਬਾਂਦਰਾਂ ਦੇ ਹੱਥ ਖੇਲ ਆ ਗਈ ਹੋਰ ਕੀ ਕਹਿੰਦੇ।
ਉਹ ਜੱਟਾਂ ਨੂੰ ਲੱਭ ਗਈ ਕੁੱਕੜੀ ਕਹਿੰਦਾ ਨਾ ਉਹ ਦਾਣੇ ਖਵਾ ਖਵਾ ਮਾਰਤੀ।
ਕਰਤਾ ਤੈਨੇ ਬਲੂਟੁੱਥ ਔਨ
ਇਸੇ ਤੋਂ ਦੇਖੋ।
ਅਸੀਂ ਗੱਡੀ ਨਵੀਂ ਲਾ ਲਈ ਸਾਨੂੰ ਗਾਣੇ ਨਹੀਂ ਚਲਾਉਣੇ ਆਉਂਦੇ ਅਸੀਂ ਘਰੇ ਮੁੜਨ ਵਾਲੇ ਹੋ ਗਏ।
ਆ ਤੇਰਾ ਆ ਗਿਆ। ਹਾਂ। ਕੱਟ ਜਾ ਮਿੰਟ ਦੁਬਾਰਾ ਕਰ ਆਪਣਾ।
ਤੇ ਆਹ ਦੇਖੋ।
ਹੈਲੋ।
ਹੈਲੋ ਗਾਇਸ ਜੂੜਾ ਟੇਡਾ।
ਬਲੂਟੁੱਥ ਮੇਰਾ ਤਾਂ ਫੋਨ ਵਿੱਚ ਹੀ ਪਿਆ ਕਹਿੰਦੇ।
ਹੈ ਫਤਿਹ?
ਜੂੜਾ ਕਰਨ ਲੱਗੇ ਹਾਂ ਇੱਧਰ ਆ ਗਏ ਹਨਾ ਫਤਿਹ?
ਵਿੱਚ ਹੀ ਪਿਆ ਕਰ ਲੋ ਕਨੈਕਟ ਫਿਰ।
ਟਾਈਮ ਹੀ ਨਹੀਂ ਤੇ।
ਚੱਕ ਨਹੀਂ ਸਾਲਾ।
ਟਾਈਮ ਹੀ ਬਹੁਤ ਸ਼ਾਰਟ ਸਾਡੇ ਕੋਲ। ਹਾਂ ਤੂੰ ਕਿੱਦਾਂ ਮੂੰਹ ਮਰੋੜ ਮਰੋੜ ਬਹਿਣ ਦੀ ਗੱਡੀ 'ਚ ਨਵੀਂ ਗੱਡੀ। ਕੋਈ ਮੂੰਹ ਤੇ ਚੱਜ ਦਾ ਬਣਾ ਲੈ।
ਤੇਰਾ ਚੱਜ ਦਾ ਤੂੰ ਬਣਾ ਲੈ।
ਮੈਂ ਤਾਂ ਇਹਨੂੰ ਦੁਕਾਨ ਦੀ ਮੈਂ ਕਿਹਾ ਬਾਹਲਾ ਚੱਜ ਦਾ ਹਿੱਲ ਜਾਣਗੀ ਐਵੇਂ ਜਨਤਾ ਕੀ ਫਾਇਦਾ
ਚੱਲ ਚੱਲ ਕਰਤਾ ਤੈਨੂੰ ਬਲੂਟੁੱਥ ਔਨ
ਹਾਂ
ਹਟ ਜਾ
ਹਨਾ?
ਅੱਗੇ ਹਿੱਲੀ ਹੋਈ।
ਗਾਂ ਤਾਂ ਪੈਗ ਲਾ ਗਗਨ ਹਾਏ ਹਾਏ ਵੇਖੀ
ਹਾਂ ਨਹੀਂ ਆ ਕੀ ਕਰਨ ਦੀ ਡਰਾ ਹੀ ਛੱਡਿਆ ਮੈਨੂੰ ਤਾਂ ਫਟੇ ਮੂੰਹ ਤੇਰਾ ਹੀ।
ਤੂੰ ਚਲਾ ਦੇਂਗੀ ਗਾਣੇ ਅੱਜ ਕਿ ਨਹੀਂ?
ਮੈਂ ਕਿੱਥੇ ਚਲਾਉਂਦੀ ਪਈ ਆ ਪਿਓ ਪੁੱਤ ਚਲਾ ਰਹੇ ਨੇ।
ਸੋਨੂੰ ਜਦ ਨਾ ਚਲਾਈ ਹੋਣਾ ਮੈਂ ਦੋ ਮਾਰ ਕੇ ਕੰਨ ਥੱਲੇ ਲਾ ਦੇਣਾ ਗੱਡੀ 'ਚ।
ਜਾ ਯਾਰ
ਆ ਤੁਹਾਡਾ ਫੋਨ ਵੱਜਣ ਡਿਆ ਘਰੇ।
ਕੀ ਫਾਇਦਾ?
ਚੱਲ ਕੋਈ ਨੀ, ਕੱਟ ਦੇ ਕੱਟ ਦੇ।
ਉਹਨਾਂ ਨੂੰ ਕਿਹਾ ਘਰੇ ਗਾਣੇ ਚਲਾ ਦੋ ਫੋਨ 'ਚ ਕਿਆ ਕਿ ਸਾਡੇ ਕੋਲ ਤਾਂ ਗੱਡੀ ਚੱਲੇ ਨਹੀਂ ਹੈਗੇ।
ਇੱਥੇ ਚੱਲ।
ਸਾਡਾ ਭਾਜੀ ਪੂਰੀ ਨਹੀਂ ਪਾਉਂਦੇ ਗਾਣਿਆਂ 'ਚ।
ਫੜ ਕੇ ਗਾਣੇ ਚਲਾ ਲਓ ਆ ਗਿਆ ਅੱਡਾ ਆਪਾਂ ਮੁੜਨਾ।
ਚੱਲ ਤੂੰ ਗਗਨ ਤੂੰ ਗਾ ਦੇ ਸੋਹਣੇ ਜਿਹੇ ਮੁਖੜੇ ਰਹੇ ਕਿ ਗਾਣਾ ਤਾਂ।
ਜੀ ਅਸੀਂ ਆਪਣੇ ਡੈਡੀ ਦੇ ਨਾਨਕਿਆਂ ਦੇ ਪਿੰਡ ਖੋਖਰ ਪਹੁੰਚ ਗਏ ਆ
ਸਾਡੀ ਜ਼ਿੰਦਗੀ ਹੈ ਕਾਲੀ ਕਿਤੇ ਜਾਂਦੀ
ਹਾਂ।
ਇੱਥੋਂ ਅਸੀਂ ਯੂ ਟਰਨ ਲੈ ਲੈਣਾ।
ਨਹੀਂ ਬੜੀ।
ਇਹ ਤੇ ਯੂ ਟਰਨ ਲੈਣਾ ਨਾਨਕਿਆਂ ਨੇ ਜਾਣਾ ਨਹੀਂ ਹੈਗਾ।
ਨਾਨਕਿਆਂ ਜਾਣਾ ਯੂ ਟਰਨ ਲੈ ਲੈਣਾ।
ਕਿਉਂਕਿ ਅੱਗੇ
ਨਾਨਕਿਓ ਬਾਏ ਬਾਏ।
ਖਾਨਾ ਬਦੋਛ ਨੇ ਫਿਰ ਕਾਰਵਾਈ ਵੀ ਤੇ ਪਾਉਣੀ ਹੈ ਤੇ ਗਿੱਦੜਾਂ ਨੇ ਫਿਰ ਮਾਰਿਆ ਈ ਸ਼ੇਰ ਵੀ ਤੇ ਗਿੱਦੜਾਂ ਨੇ ਘੇਰ ਕੇ ਤੇ ਸ਼ੇਰ ਨੇ ਤੇ ਗਿੱਦੜਾਂ ਨੂੰ ਫਿਰ ਮਾਰਿਆ ਈ।
ਕਾਰਵਾਈ ਪਾਉਣੀ ਮੈਂ ਸਿੱਧੀ ਕਾਰਵਾਈ।
ਕਾਰਵਾਈ ਪਾਉਣੀ ਹੁਣ ਸਿੱਧੀ ਕਾਰ ਨੂੰ ਘੁਮਾ ਕੇ ਹੁਣ ਖਾਨਾ ਬਦੋਸ਼ਣਾ ਇੱਧਰ ਨੂੰ ਪਾਲਾ ਗੱਡੀ ਤੇ ਗਾਣਾ ਨਹੀਂ ਹੁਣ ਲੱਗਿਆ।
ਸਿੱਧੀ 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 ਚਲੋ ਜੀ।
ਤੁਸੀਂ ਹੁਣ ਠੇਕੇ ਤੇ ਰੋਕਣੀ ਹੈ ਅੱਗੇ ਰੋਕੋ
ਅਹ ਚੱਕ ਦੇ।
ਸੋਨੂ ਤੇ ਗਾਣਾ ਵੀ ਨਹੀਂ ਤੇ ਲੱਗਿਆ ਹੀ ਤੇ ਫਿਰ ਗੱਡੀ ਤੇ ਤੇ ਐਦਾਂ ਹੀ ਚੱਕਰ ਲਾ ਕੇ ਆ ਗਈ ਉਹ ਤੇ ਕਿਤੇ ਖਾਨਾ ਬਦੋਸ਼ਣੇ ਪੈਦਾ ਕੀ ਹੋਇਆ ਤੁਹਾਨੂੰ ਆਉਂਦਾ।
ਹੁਣ ਖਾਣਾ ਬਦੋਸ਼ੀ ਖਾਨਾ ਬਦੋਸ਼ੀ ਨੂੰ ਪਤਾ ਹੋਵੇ।
ਇੱਥੇ ਰੱਖ ਇੱਥੇ ਲੱਭ
ਹੁਣ ਫਿਰ ਘਰੇ ਜਾ ਕੇ ਕਾਰਵਾਈ ਪਾਉਣੀ ਉਹ ਸਿੱਧੀ।
ਅਵਤਾਰ ਤੇ ਪਾਉਣੀ ਨੇ ਗਾਣਾ ਨਹੀਂ ਚਲਾਇਆ। ਜੀਜੇ ਤੋਂ ਕਾਰਵਾਈ।
ਨਹੀਂ ਉਹਦੇ ਜੀਜੇ ਤੇ ਫਿਰ ਕਾਰਵਾਈ ਵੀ ਤੇ
ਸਾਲੀ ਨੇ ਪਾਈ ਜੀਜੇ ਤੇ ਕਾਰਵਾਈ ਸਾਲੀ ਨੇ
ਜੀਜੇ ਤੇ ਫਿਰ ਕਾਰਵਾਈ ਵੀ ਤੇ ਫਿਰ ਜੀਜੇ ਤੇ ਪਾਉਣੀ ਉਹ ਤੇ ਫਿਰ।
ਜੀਜਾ ਸਾਡਾ ਤਾਂ ਟੂ ਮੱਚ ਸੋਹਣਾ ਹੋਇਆ ਪਿਆ ਅੱਜ। ਟੋਪੀ ਨਹੀਂ ਪਾਏ ਦੁਕਾਨ ਸਕਦੇ ਤੂੰ ਤਿਲਕ ਜਾਣਾ ਕੈਮਰੇ 'ਚ।
ਦਿਖਾ ਨਹੀਂ ਸਕਦੇ
ਯਾਰ ਵੈਸੇ ਕਾਹਤੋਂ ਨਹੀਂ ਕਨੈਕਟ ਹੋ ਰਿਹਾ?
ਤੁਸੀਂ ਕੈਮਰੇ 'ਚ ਤਿਲਕ ਜਾਣਾ।
ਜੀਜਾ ਟੂ ਮੱਚ ਹੋਇਆ ਪਿਆ।
ਜੀਜਾ ਜਿਹੜੇ ਹਾਲਾਤਾਂ 'ਚ ਲਿਆਂਦਾ ਤੁਹਾਨੂੰ ਦੱਸ ਨਹੀਂ ਸਕਦੇ
ਜੀਜੇ ਆਪਣੀ
ਜੇ ਕਿਤੇ ਫਿਰ ਜੀਜੇ ਨੂੰ ਵੀ ਤੇ ਕਿਤੇ ਗੁੱਸਾ ਆ ਗਿਆ ਤੇ ਫਿਰ ਤੂੰ ਇੱਥੇ ਲੁਕਦੀ ਫਿਰਨਾ ਤੇ ਹੁਣ ਤੂੰ
ਤੇ ਫਿਰ
ਹੌਲੀ ਚਲਾ ਲਓ ਗਾਣਾ ਚੱਲ ਪਏ
ਚੁੱਪ ਕਰ ਜਾ।
ਕਾਰਵਾਈ ਪੈ ਜਾਣੀ।
ਖੁਰੇ ਹੌਲੀ ਚਲਾ ਲਓ ਗਾਣਾ ਚੱਲ ਪਏ ਖੁਰੇ।
ਆ ਪਿੱਛੇ ਬੰਦ ਡੱਕਾ ਹੀ
ਭਾਜੀ ਇੱਕ ਮਿੰਟ ਰੁਕ ਕੇ ਗਾਣਾ ਲਾ ਹੀ ਲਓ ਹਾਂ।
ਆਓ ਪਿੱਛੋਂ ਆ ਕੇ ਠੋਕ ਦੇ ਅਗਲਾ।
ਆਹ ਸਾਲਾ ਅਮ, ਕਰਜੇ ਤਾਂ ਭੈਣ ਚੋ ਹੋ ਹੀ ਨਹੀਂ ਰਿਹਾ। ਕੀ ਪਤਾ ਤੇ ਘੰਟਾ ਨਾ ਹੋਵੇ।
ਅੱਛਾ।
ਹਾਂ, ਤੇ ਕੋਈ ਗੱਲ ਨੀ, ਦੋ ਘੰਟੇ ਲੇਟ ਤੁਰ ਜਾ ਕਰੇ ਕਿਹੜੀ ਗੱਲ ਗੱਡੀ 'ਚ ਬੈਠੇ।
ਰੋਟੀ ਅਸੀਂ ਖਾ ਆਏ ਆ।
ਹੋਰ।
ਆ ਸੀ ਪੇਅਰ ਤੇ ਉੱਪਰ।
ਭਾਜੀ ਇੱਧਰ ਨੂੰ ਗਲਤ ਨਹੀਂ ਆ ਕੇ ਤੂੰ ਸ਼ਾਲੀ ਨੂੰ ਪਾ ਲੈਂਦੇ ਕਿਤੇ ਮਾਸਾ ਮਾੜਾ ਮੋਟਾ ਕੁਝ ਮਿੱਠਾ ਹੀ ਖਾ ਆਉਂਦੇ ਕਿਤੋਂ।
ਹਾਂ
ਭਾਜੀ ਸਿੱਧਾ
ਗੱਡੀ ਆ ਰਹੀ ਹੈ ਜਾਣ ਦੇ ਉਹਨੂੰ।
ਚੱਲ ਕੋਈ ਨਾ ਆਪਾਂ ਸ਼ਾਲੀ ਤੁਰ ਜਾਣਾ
ਭਾਜੀ ਸਿੱਧਾ ਛਾਲੀ ਪਾ ਲਓ ਹੁਣ ਜਗ੍ਹਾ ਚਲੋ ਮੂੰਹ
ਗਗਨ ਦਾ ਨੱਕ ਕਿੱਡਾ ਵੱਖ ਕੈਮਰੇ 'ਚ ਆਉਂਦਾ ਹੈਗਾ
ਚੁੱਪ ਕਰ ਜਾ ਬਸ
ਹੋ ਰਿਹਾ ਵੈਸੇ।
ਤੁਸੀਂ ਹੁਣ ਸਾਡੀ ਗੱਡੀ ਨੂੰ ਫਿਰ ਸਗਣ ਵੀ ਤਾਂ ਪਾਓਗੇ।
ਨਹੀਂ ਉਹ ਨਹੀਂ ਚੈਮ ਚੈਮ ਖਾਣਾ ਕਹਿਣਾ
ਤੁਹਾਨੂੰ ਖੇਸ ਵੀ ਤੇ ਦਵਾਂਗੇ ਤੇ ਨਾਲ ਰੁਪਈਆ ਵੀ ਦਵਾਂਗੇ ਤੁਸੀਂ ਸਾਨੂੰ ਫਲੂਦਾ ਵੀ ਤੇ ਖਵਾ ਕੇ ਲਿਆਓ ਪਹਿਲਾਂ।
ਉਹ ਮੱਝ ਸਵੇਰੇ ਪੇਟੀ ਖੋਲਣੀ ਅੱਜ ਖੇਸ ਕੱਢਣਾ। ਸਵੇਰੇ ਕਹਿਣਾ ਪੇਟੀ ਖਲਾਈ ਟਾਈਮ ਨਾਲ ਚੰਗਾ
ਮੈਂ ਤਾਂ ਦੂਸਰਾ ਟਰੈਕਟਰ ਦਾ ਬਲੂਟੁੱਥ ਨਹੀਂ
ਚੰਗਾ
ਛੁੱਟੀ ਕਰ ਲਈ ਸਵੇਰੇ।
ਕਨੈਕਟ ਹੋ ਰਿਹਾ ਦੱਸ
ਫੁਲਕਾਰੀ ਪਾਣੀ ਗੱਡੀ ਤੇ ਬੁਟੀਕ ਚੋਂ ਕੱਢ ਕੇ ਇੱਕ।
ਹਾਂ।
ਓ ਮਾਈ ਗॉड ਬਾਗ ਦੇ ਬਣਾਉਣੇ ਦਿੱਤਾ ਹੋਇਆ ਜੇ ਟਾਈਮ ਲੱਗ ਜਾਣਾ
ਬਾਗ ਪਾ।
ਖਾਨਾ ਬਦੋਸ਼ਣੇ ਬਾਗ ਪਾ।
ਉਹ ਕਹਿੰਦਾ ਖਾਣਾ ਉਦੋਂ ਦਾ ਮਤਲਬ ਸੁਣਾਓ।
ਪਤਾ ਨਹੀਂ ਉਹ ਹੀ ਕਹਿੰਦਾ ਮੈਨੂੰ ਤੇ ਆਪ ਨਹੀਂ ਪਤਾ
ਪਾਕਿਸਤਾਨੀ ਗਾ ਕੋਈ ਵਰਡ ਹੈ ਇਹ ਪਾਕਿਸਤਾਨੀ।
ਜਿਨ੍ਹਾਂ ਨੂੰ ਪਤਾ ਪਲੀਜ਼ ਜ਼ਰੂਰ ਦੱਸਿਓ।
ਖਾਨਾ ਬਦੋਸ਼
ਆਪਣਾ ਭ- ਭਰਾ ਪਾਕਿਸਤਾਨ ਤੋਂ ਜੇ ਨਾ ਆਪਾਂ ਨੂੰ ਕਮੈਂਟ ਕਰਦੇ ਨੇ ਉਹ ਦੱਸਿਓ ਜਰੂਰ
ਨਹੀਂ ਹੁਣ ਯਾਦ ਨਹੀਂ ਆ ਰਿਹਾ ਖਾਨਾ ਬਦੋਸ਼ ਅਮਨ ਨੂੰ ਇੱਕ ਹੈਗਾ ਸੀਗਾ ਆਪਾਂ ਨੇ ਪੜਿਆ ਵੀ ਹੋਇਆ ਚੈਪਟਰ ਵੀ ਸੀ ਆਪਾਂ ਨੂੰ ਖਾਨਾ ਬਦੋਸ਼ ਹੁਣ ਯਾਦ ਨਹੀਂ ਆ ਰਿਹਾ ਐਗਜ਼ੈਕਟ
ਕੀ
ਅਰੇ ਆਪਣੇ ਭਰਾ ਪਾਕਿਸਤਾਨ ਤੋਂ ਹੈਗੇ ਨੇ ਵੌਇਸ ਮੈਸੇਜ ਕਰਦੇ ਨੇ ਆਪਣੇ ਬਿਜ਼ਨਸ ਵਾਲੇ ਨੰਬਰ ਤੇ ਉੱਥੇ ਜਰੂਰ ਦੱਸਿਓ
ਦੱਸਿਓ ਫਿਰ ਭਾਜੀ ਕੀ ਹੁੰਦਾ ਵਾ ਖਾਨਾ ਬਦੋਸ਼?
ਪਤਾ ਨੀ ਕੀ ਹੁੰਦਾ ਯਾਰ।
ਗਗਨ ਦਾ ਮੂੰਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ।
ਯਾਰ ਕੀ ਫਾਇਦਾ ਆਈਡੀ ਗੱਡੀ ਲਈ ਦਾ
Every person in this world is very beautiful except Aman.
ਤੁਸੀਂ ਇਦਾਂ ਕਰੋ ਰੱਖ ਲਓ ਵਿੱਚ ਕੈਸਟਾਂ ਪਾਉਣ ਵਾਲਾ ਡੈਕ।
ਇੱਥੇ ਪਾਤੀ
ਕੈਸਟਾਂ ਪਾਈ ਜਾਇਆ ਕਰੋ।
ਓਏ ਟੇਕ ਇਟ ਸੀਰੀਅਸ ਗਾਇਸ
ਅਮਨ ਏਸੀ ਦੀ ਹਵਾਈ ਉਹ ਏਸੀ ਲਾ ਲਓ ਇਧਰੋਂ।
ਨਹੀਂ
ਨਹੀਂ ਠੀਕ
ਏਸੀ ਵੀ ਹੈਗਾ ਜੀ
ਪਹਿਲਾਂ ਹੀ ਗੋਡੇ ਕੰਮ ਕਰਦੇ ਕਿਤੇ ਜੋੜੀ ਜਾਣ ਨਹੀਂ ਪਨੀ ਠੀਕ ਹੈ।
ਵਾ it is it is very cooled back side it is very cool back side
ਭਾਈ ਤੁਸੀਂ ਸਾਨੂੰ ਏਡੇ ਫੀਚਰ ਨਾ ਦਿਖਾਓ ਤੁਸੀਂ ਧਿਆਨ ਨਾਲ ਗੱਡੀ ਚਲਾਓ।
ਅਰੇ ਤੁਹਾਨੂੰ ਗਾਣੇ ਸੁਣਾਣੇ ਵਿਚਾਰੇ ਨੇ ਤੁਹਾਡੇ ਭਾਜੀ ਨੇ
ਮੈਂ ਤਾਂ ਥੱਕ ਗਿਆ ਬਾਈ ਮੈਂ ਤੇਰਾ ਕਲੇਟਰ।
ਮੈਂ ਤੇ ਆਪ ਸੁਣਨਾ ਸੀ
ਇਹ ਦੇਖੋ
ਉਹ ਲੇਟ ਗਿਆ।
ਉਹ ਪਿੱਛੇ ਤੇ ਵੇਖੋ ਕੀ ਲਿਖਿਆ ਸੂਟ ਨਹੀਂ ਕੀਤਾ।
ਓ ਮਾਈ
ਓ
ਮੈਂ ਲਿਖਿਆ ਵਾ ਏ ਐਸ ਦਿਲ ਬਣਾ ਕੇ ਤੇ
ਗॉड
ਆ ਦੇਖੋ
ਫਿਰ।
ਆਹ
ਗਗਨ ਇੰਨਾ ਬਿੱਲ ਬਣਿਆ
ਕਾਰਵਾਈ ਪਾਉਣੀ ਸਿੱਧੀ।
ਕਾਰਵਾਈ ਪਾਉਣੀ ਹੈ ਕਿਹੜਾ ਇੰਨਾ ਬਿੱਲ ਬਣਿਆ ਅੱਜ।
4 ਲੱਖ।
ਤੇ ਇੱਕ ਵੱਜ ਕੇ ਦਸ ਮਿੰਟ ਹੋ ਗਏ ਰਾਤ ਦੇ। ਤੇ ਮੈਨੂੰ ਵੀ ਨੀਂਦ ਨਹੀਂ ਆ ਰਹੀ। ਤੇ ਇੱਧਰ ਅਮਨ ਦੇਖਦੇ ਕੀ ਕਰਦੀ ਪਈ ਹੈ।
ਅੱਜ ਸੌਣਾ ਨਹੀਂ ਅੱਜ?
ਅੱਜ ਵੀ ਮੈਂ ਰੋਜ਼ ਹੀ ਨਹੀਂ ਸੌਂਦੀ ਤੇ ਅੱਜ ਕੀ ਨਵੀਂ ਗੱਲ ਹੈ?
ਹੈਂ?
ਰੋਜ਼ ਹੀ ਨਹੀਂ ਸੌਂਦੀ, ਅੱਜ ਕੀ ਨਵੀਂ ਗੱਲ ਹੈ?
ਇੱਕ ਦਿਨ ਛੇਤੀ ਸੌਂ ਜਾ ਕਰ।
ਕੱਲ ਸੌਂ ਗਈ, ਪਰਸੋਂ ਸੌਂ ਗਈ ਹਾਂ ਮੈਂ ਛੇਤੀ।
ਅੱਛਾ।
ਪਰਸੋਂ ਮੈਂ 11 ਵਜੇ ਸੌਂ ਗਈ ਹਾਂ ਨਜ਼ਾਰੇ ਨਾਲ।
ਅੱਛਾ।
ਨੀਂਦ ਮੈਨੂੰ ਫੇਰ ਨਹੀਂ ਆਈ, ਫਿਰ ਵੀ ਮੈਨੂੰ 2 ਵਜੇ ਨੀਂਦ ਆਈ ਸੀ। ਹਾਂ।
ਹੂੰ, ਤੇਰਾ ਟਾਈਮ ਬੰਨਿਆ ਗਿਆ ਦੋ ਵਜੇ ਦਾ ਹਨਾ?
ਹਾਂਜੀ।
ਹਨਾ?
ਹਾਂਜੀ ਹਾਂ, ਸਹੀ ਗੱਲ ਹੈ।
ਕੀ ਸੋਚਾਂ ਚ ਪੈ ਰਹੀ? ਕੀ ਲਿਖਿਆ?
ਸੋ ਹੈ?
ਕਵਿਤਾ ਲਿਖੀ ਹੈ ਕੋਈ?
ਕਵਿਤਾ ਕਾਹਨੂੰ ਲਿਖੀ ਮੈਂ?
ਹੂੰ।
ਮੈਂ ਤਾਂ ਸੋਚੀ, ਮੈਂ ਤਾਂ ਉਹ ਵਲੌਗ ਵੇਖਣ ਦੀ ਹਾਂ।
ਕਿਹੜਾ?
ਆਹ ਜਿਹੜਾ ਸੋਨੂ ਦੀ ਗੱਡੀ ਲੈ ਕੇ ਆਏ ਨੇ।
ਹੂੰ।
ਮੈਂ ਸਰਪ੍ਰਾਈਜ਼ ਚੱਕਰਾਂ 'ਚ ਸਾਡਾ ਤਾਂ ਉਹਨਾਂ ਨੇ ਮਾੜੀ ਕਰਤੀ ਕਿ ਨਹੀਂ? ਸਾਡੇ ਅਰਮਾਨ ਸਾਡੇ ਦਿਲ 'ਚ ਹੀ ਦਬੇ ਰਹਿ ਗਏ।
ਕਿਉਂ?
ਹੋਰ ਕਿਤੇ ਤਾਂ ਹੀ ਵੀ ਜਾਂਦੀਆਂ, ਉੱਥੇ ਕਿਤੇ ਚਾਦਰ ਚੁੱਕਦੀਆਂ ਗੱਡੀ ਤੋਂ, ਕਿਤੇ ਤਾੜੀਆਂ ਮਾਰਦੀਆਂ ਕਿਤੇ ਐ।
ਨਹੀਂ ਜਿਹੜਾ ਤੁਹਾਨੂੰ ਸਰਪ੍ਰਾਈਜ਼ ਉਹਨਾਂ ਘਰੇ ਆ ਕੇ ਦਿੱਤਾ ਉਹ ਠੀਕ ਨਹੀਂ ਹੈਗਾ ਸੀਗਾ ਉਹ?
ਉਹ ਵੀ ਠੀਕ ਸੀ, ਪਰ ਜਿਹੜੀ ਉੱਥੇ ਵਾਲੀ ਗੱਲ ਸੀ ਉਹ ਤੇ ਵੱਖਰੀ ਸੀ ਨਾ, ਹਨਾ।
ਹੂੰ।
ਉਹਨੇ ਤਾਂ ਆਪਣੀਆਂ ਸੋਚਿਆ ਸਾਡੀ ਭੈਣ ਨੇ ਵੀ ਸਰਪ੍ਰਾਈਜ਼ ਦੇਣਾ, ਪਰ ਕੱਲਯੁੱਗੀ ਭੈਣ ਨਿਕਲੀ ਸਾਡੇ ਨਾਲ, ਬਹੁਤ ਮਾੜੀ ਕਰ ਗਈ ਦੋਨਾਂ ਭੈਣਾਂ ਨਾਲ ਉਹ, ਹਨਾ। ਮੈਨੂੰ ਵਲੋਗ ਵੇਖ ਵੇਖ ਕੇ ਖੁਸ਼ੀ ਵੀ ਹੋਣੀ ਤੇ ਗੁੱਸਾ ਵੀ ਚੜ੍ਹਦਾ।
ਹੂੰ।
ਮੈਂ ਕਿਹਾ ਹਾਏ, ਕਿੱਥੇ ਤਾਂ ਹੀ ਜਾਣਾ ਸੀ ਬਾਂਦਰਾਂ ਵਾਂਗ ਟੱਪਦੇ ਮੈਂ ਤਾਂ ਗਗਨ ਨਾਲ, ਤੇ ਕਿੱਥੇ ਸਾਨੂੰ ਘਰੇ ਛੱਡ ਗਏ ਤੇ ਅਸੀਂ ਗਏ ਨਹੀਂ ਹੈਗੇ।
ਘਰੇ ਵੀ ਫਿਰ ਤੇਲ ਕਿਹਨੇ ਚੋਣਾ ਸੀ?
ਅੱਛਾ, ਕਿਉਂ?
ਹੂੰ।
ਤੁਸੀਂ ਵੀ ਸਾਲੀ ਨਾਲ ਹੀ ਹੋ ਹੈ?
ਨਹੀਂ ਮੈਂ ਸਾਲੀ ਨਾਲ ਵੀ ਹਾਂ ਸਾਲੀ ਨਾਲ ਵੀ ਹਾਂ ਘਰ ਵਾਲੀ ਨਾਲ ਵੀ ਹਾਂ।
ਸਾਡੀ ਭੈਣ ਨੇ ਤਾਂ ਮਾੜੀ ਕੀਤੀ ਕੀਤੀ, ਤੁਸੀਂ ਵੀ ਹਾਂ, ਤੁਸੀਂ ਤਾਂ ਭੈਣ ਨਾਲ ਵੀ ਉਹ ਸਾਲੀ ਨਾਲ ਵੀ ਤੇ ਕਹਿੰਦੇ ਵੀ ਘਰ ਵਾਲੀ ਨਾਲ ਹੀ, ਇਹ ਤੇ ਗੱਲ ਗਲਤ ਹੈ ਨਾ, ਦੋ ਬੇੜੀਆਂ 'ਚ ਪੈਰ ਨਹੀਂ ਧਰ ਦਿੰਦੇ ਪ੍ਰਧਾਨ ਸਾਹਿਬ ਹੈ।
ਹੂੰ। ਨਹੀਂ ਨਹੀਂ ਕੋਈ ਚੱਕਰ ਨਹੀਂ।
ਉਹ ਤੇ ਟਾਈਮ ਹੋ ਗਿਆ ਰਾਤ ਦਾ 1 ਵੱਜ ਗਿਆ। ਤੇ ਅੱਜ ਕਈ ਭੈਣ ਭਰਾ ਕਹਿੰਦੇ ਹੁੰਦੇ ਨੇ ਵੀ ਪਲੀਜ਼ ਆਪਣਾ ਜੋ ਤੁਸੀਂ ਖਾਣਾ ਖੂਣਾ ਬਣਾਉਂਦੇ ਉਹਦੀ ਉਹਦੀ ਜਾਣਕਾਰੀ ਜ਼ਰੂਰ ਦਿਆ ਕਰੋ। ਤੇ ਖਾਣੇ 'ਚ ਬਣਾਏ ਸੀ ਅੱਜ ਅਸੀਂ ਕਾਲੇ ਛੋਲੇ, ਤੇ ਨਾਲ ਤੁਹਾਨੂੰ ਪਤਾ ਸਾਡੇ ਸਾਰਿਆਂ ਦੇ ਜਿਹੜੇ ਫੇਵਰੇਟ ਹੈ ਉਹ ਹੈਗੇ ਰਾਈਸ ਨਾ। ਸਾਡੇ ਘਰੇ ਕੋਈ ਵੀ ਦਾਲ ਬਣਨੀ ਹੋਵੇ, ਦਾਲ ਮੀਨਜ਼ ਉਹ ਮਲਵਈਆਂ ਵਾਲੀ ਨਹੀਂ ਦਾਲ ਵੀ ਆਲੂਆਂ ਦੀ ਦਾਲ ਤੇ ਗੋਭੀ ਦੀ ਦਾਲ ਤੇ ਭਿੰਡੀਆਂ ਦੀ ਦਾਲ, ਉਹ ਦਾਲ ਨਹੀਂ। ਦਾਲ ਮੀਨਜ਼ ਦਾਲ, ਜਿਵੇਂ ਛੋਲਿਆਂ ਦੀ ਦਾਲ, ਯਾਨੀ ਕਿ ਦਲੇ ਹੋਏ ਛੋਲਿਆਂ ਦੀ ਦਾਲ, ਠੀਕ ਹੈ, ਮੂੰਗੀ ਮਸਰੀ ਦੀ ਦਾਲ, ਸਾਬਤ ਮਸਰਾਂ ਦੀ ਦਾਲ, ਠੀਕ ਹੈ, ਔਰ ਕਿਹੜੀ ਹੁੰਦੀ ਮੋਠਾਂ ਦੀ ਦਾਲ, ਠੀਕ ਹੈ, ਤੇ ਮੂੰਗੀ ਮਸਰੀ ਦਾਲ ਦੱਸਤੀ ਮੈਂ, ਠੀਕ ਹੈ, ਇਹਨਾਂ ਨੂੰ ਕਹਿੰਦੇ ਦਾਲਾਂ, ਠੀਕ ਹੈ।
ਹੂੰ ਮੂੰਗੀ ਮਸਰੀ ਦਾਲ। ਹੂੰ।
ਤੇ ਸਬਜ਼ੀ ਸਾਡੇ ਕਹਿੰਦੇ ਆਲੂ ਗੋਭੀ ਸਬਜ਼ੀ, ਆਲੂਆਂ ਦੀ ਸਬਜ਼ੀ ਤੇ ਕਾਲੇ ਛੋਲਿਆਂ ਦੀ ਸਬਜ਼ੀ, ਚਿੱਟੇ ਛੋਲਿਆਂ ਦੀ ਸਬਜ਼ੀ ਤੇ ਰਾਜਮਾਂ ਦੀ ਸਬਜ਼ੀ ਤੇ ਬਤਾਊਆਂ ਦੀ ਸਬਜ਼ੀ ਤੇ ਭਿੰਡੀਆਂ ਦੀ ਸਬਜ਼ੀ, ਠੀਕ ਹੈ।
ਬਤਾਊਆਂ ਬਤਾਊਆਂ
ਤੇ ਅੱਜ ਹੀ ਬਣਾਈ ਸੀ ਕਾਲੇ ਛੋਲਿਆਂ ਦੀ ਸਬਜ਼ੀ ਤੇ ਨਾਲ ਬਣਾਏ ਸੀ ਆਪਾਂ ਚੌਲ ਤੇ ਆਪਾਂ ਰੱਜ ਕੇ ਖਾਧੇ, ਪਰ ਮੈਨੂੰ ਹੁਣ ਫੇਰ ਭੁੱਖ ਲੱਗਣ ਲੱਗੀ, ਮੈਂ ਤੁਹਾਨੂੰ ਦੱਸਤਾ ਕਿਉਂਕਿ ਟਾਈਮ ਦੇਖ ਲਓ ਕੀ ਹੋਣ ਡਿਆ,
ਦਿਖਾਤਾ ਮੈਂ ਟਾਈਮ ਦਿਖਾਤਾ ਇੱਕ ਵੱਜ ਕੇ ਤੇਰਾਂ ਮਿੰਟ ਹੋ ਗਏ।
ਡੂਢ ਵੱਜਣ ਵਾਲਾ ਹੋ ਗਿਆ ਹਨਾ। ਤੇ ਮੈਨੂੰ ਆਪਣੀ ਕੱਲਯੁੱਗੀ ਭੈਣ ਤੇ ਨਾ ਬੜਾ ਗੁੱਸਾ ਆਉਂਦਾ ਵੀ ਤੂੰ ਸਰਪ੍ਰਾਈਜ਼ ਚੱਕਰਾਂ 'ਚ ਸਾਡਾ ਕਾਹਦਾ ਕੰਮ ਖਰਾਬ ਕੀਤਾ, ਆਪਾਂ ਵੀ ਜਾਣਾ ਸੀ ਨਾਲ ਹਨਾ। ਤੇ ਬਾਕੀ ਚਲੋ ਜੋ ਕਹਿੰਦੇ ਹੁੰਦਾ ਚੰਗੇ ਬਾਤ ਹੁੰਦਾ ਨਾ, ਉਹਨਾਂ ਨੇ ਸਾਡਾ ਹੀ ਫਾਇਦਾ ਸੋਚਿਆ ਸੀ ਨਾ।
ਹੂੰ।
ਤੇ ਕੋਈ ਗੱਲ ਨਹੀਂ, ਕਿਤੇ ਹੁਣ ਜਦੋਂ ਫਿਰ ਫੇਰ ਕਿਤੇ ਨਵੀਂ ਗੱਡੀ ਕਢਾਵਾਂਗੇ ਵੱਡੀ, ਕੋਈ ਇਦੋਂ ਵੱਡੀ ਹੁਣ ਨਾ, ਫੇਰ ਚੱਲਾਂਗੇ ਆਪਾਂ ਸਾਰੇ ਜਾਣੇ ਹਨਾ, ਗੱਡੀਆਂ ਹੀ ਕਢਾਈ ਜਾਣੀਆਂ ਨੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਸਵੇਰੇ ਮਿਲਦੇ ਹਾਂ ਤੇ ਨਵੇਂ ਜਿਹੇ ਵਲੌਗ ਨਾਲ ਮਿਲਾਂਗੇ, ਸੋਹਣੇ ਜਿਹੇ ਵਲੌਗ ਨਾਲ ਮਿਲਾਂਗੇ, ਵਧੀਆ ਜਿਹਾ ਵਲੌਗ ਬਣਾਵਾਂਗੇ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਇੱਕ ਦਿਨ ਵੀ ਵਲੌਗ ਨਾ ਪਾਈਏ ਤੇ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ, WhatsApp ਤੇ ਮੈਸੇਜ, ਬੁਟੀਕ ਵਾਲੇ ਨੰਬਰ ਤੇ ਮੈਸੇਜ ਕਰੀ ਜਾਣਗੀਆਂ ਭੈਣਾਂ ਮੈਨੂੰ, ਅਮਨ ਅੱਜ ਵਲੌਗ ਨਹੀਂ ਪਾਇਆ, ਤੇ ਪਰਸੋਂ ਵਾਲਾ ਵਲੌਗ ਸੀ, ਉਹ ਡਿਲੀਟ ਹੋ ਗਿਆ ਸੀ ਮੇਰੇ ਕੋਲ, ਫਿਰ ਮੈਂ ਦੁਬਾਰਾ ਅਪਲੋਡ ਹੀ ਨਹੀਂ ਕੀਤਾ ਹੈਗਾ। ਕਰਨਾ ਤਾਂ ਉਹਦੇ ਵਿੱਚ ਹੋਰ ਵੀਡੀਓ ਸੀ, ਇੱਕ ਹੋਰ ਡਿਲੀਟ ਕਰਨੀ ਸੀ ਤੇ ਹੋ ਗਈ ਹੋਰ ਵੀਡੀਓ ਡਿਲੀਟ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਸਵੇਰੇ ਨਵੇਂ ਵਲੌਗ ਨਾਲ। ਤੇ ਜੇ ਚੈਨਲ ਤੇ ਪਹਿਲੀ ਵਾਰੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ।